ਦੋਸਤੋ ਸਤਿ ਸ੍ਰੀ ਅਕਾਲ। ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਲੌਕੇ ਖੜੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਰਿੰਕੂ ਵੀਰ ਦੇ ਕੋਲੇ ਆਏ ਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਕਾਇਮ ਸਿਹਤ ਵੀਰੇ?
ਐ ਚੜ੍ਹਦੀ ਕਲਾ ਜੀ।
ਰਿੰਕੂ ਵੀਰੇ, ਪੰਜ ਮੱਝਾਂ ਝੋਟੀਆਂ, ਤਿੰਨ ਸੂਈਆਂ, ਦੋ ਗੱਬਣ, ਦੋ ਨੀਲੀ ਰਾਵੀ ਦੇ ਤੋਹਫੇ।
ਹਾਂਜੀ। ਹਾਂਜੀ। ਹਾਂਜੀ, ਦੋ ਤੋਹਫੇ ਜੀ, ਡਾਇਮੰਡ ਪੀਸ।
ਲਓ ਜੀ, ਚੈੱਕ ਕਰਾਉਣੇ ਆ ਭਰਾਵਾਂ ਨੂੰ। ਇੱਕ ਬੌਲੇ ਦੇ ਉੱਤੇ ਚੱਲਣ ਡਈ ਆ, ਬੜੇ ਵਧੀਆ ਚੰਗੇ ਬੌਲੇ ਤੇ ਚੱਲਣ ਡਈ ਆ। ਸੂਆ ਮੇਰਾ ਵੀਰ ਕੋਈ ਦੂਜਾ ਮੰਨ ਕੇ, ਕੋਈ ਤੀਜਾ ਮੰਨ ਕੇ ਸੌਦਾ ਕਰ ਲੇ। ਫੁੱਲ ਵੱਡੇ ਕੱਦ ਕਾਠ ਦੀ ਆ, ਫੁੱਲ ਵਜਨ ਲੋਡ, ਮਗਰ ਕੱਟਾ ਇਹਦੇ ਮੇਲ ਕਾਫ ਆ। ਰਿੰਕੇ ਭਾ, ਇਹ ਤੁਸੀਂ ਦੱਸਿਆ ਅੱਜ ਦੂਜਾ ਤੀਜਾ ਦਿਨ ਆ ਸੂਈ ਨੂੰ?
ਇਹ ਚੌਥੇ ਦਿਨ ਦੀ ਸੂਈ, ਥੱਲੇ ਜੀ ਚੌਦਾਂ ਕਿਲੋ ਬੋਲਾ ਜੀ।
ਚੌਦਾਂ ਕਿਲੋ ਬੋਲਾ।
ਹਾਂਜੀ, ਇਹ ਅਠਾਰਾਂ ਵੀਹ ਕਿਲੋ ਦਾ ਰਿਕਾਰਡ ਮੈਂ ਦਾ ਜੀ।
ਲਓ ਜੀ, ਸਟਾਰਟਿੰਗ ਬੋਲੇ ਦੀ ਚੌਦਾਂ ਕਿਲੋ ਆ ਤੇ ਮੇਰੇ ਭਰਾ ਤੁਸੀਂ ਆਪ ਅੰਦਾਜ਼ਾ ਲਾ ਲਿਆ ਜੇ ਵੀ ਹੁਣ ਸਟਾਰਟਿੰਗ ਹੀ ਚੰਗੀ ਆ ਤੇ ਦੁੱਧ ਕਰਮ ਵਾਲੀ ਚੰਗਾ ਚਵਾ ਜਾਊਗੀ।
ਤਿੰਨ ਕਿਲੋ ਗਾੜੀ ਹੋਊਗੀ ਇਹਦੀ।
ਠੀਕ ਆ ਜੀ। ਸੋ ਲੇਵੇ ਦੀ ਬਣਤਰ ਵੇਖੋ, ਬਹੁਤ ਵਧੀਆ, ਚੈੱਕ ਕਰੋ। ਠੀਕ ਆ, ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਬਿਲਕੁਲ। ਚੌਦਾਂ ਕਿਲੋ ਬੋਲਾ ਹੀ ਬੋਲਾ ਇਹਦੇ ਥੱਲੇ।
ਹਾਂਜੀ ਹਾਂਜੀ।
ਇੱਧਰ ਕੱਟੀ ਵਿਖਾਉਣੇ ਆ ਨੀਲੀ ਦੀ। ਨੀਲੀ ਦੀ ਕੱਟੀ, ਇਹ ਪਹਿਲਾ ਸੂਆ ਹੀ ਹੈ ਵੀਰ?
ਹਾਂਜੀ, ਚਾਰ ਦੰਦ ਜੀ, ਪਹਿਲਾ ਸੂਆ।
ਚੌਗੀ ਚਾਰ ਦੰਦ, ਠੀਕ ਆ ਜੀ। ਬਾਕੀ ਲੇਵੇ ਲੂਵੇ ਦੇ ਡਿਜ਼ਾਈਨ ਮੇਰਾ ਵੀਰ ਦਿਖਾ ਦੇ ਚੰਗੀ ਤਸੱਲੀ ਨਾਲ। ਮਗਰ ਵੀ ਕੱਟੀ ਕਿ ਕੱਟਾ?
ਨਹੀਂ, ਮਗਰ ਕੱਟਾ ਜੀ।
ਮਗਰ ਕੱਟਾ। ਕਿੰਨਾ ਬੋਲਾ?
ਇਹ ਬੋਲਾ ਦੇ ਥੱਲੇ ਨੌਂ ਲੀਟਰ ਜੀ, ਤਿੰਨਾਂ ਦਿਨਾਂ ਦੀ ਸੂਈ ਆ।
ਤਿੰਨਾਂ ਦਿਨਾਂ ਦੀ ਸੂਈ ਹੈ, ਨੌਂ ਲੀਟਰ ਬੋਲਾ, ਮਗਰ ਕੱਟਾ ਤੇ ਨੀਲੀ ਦੀ ਬੜੀ ਸ਼ਾਨਦਾਰ ਬਰੀਕ ਪਤਲਾ ਫੇਸ, ਬਿੱਲੀ ਮਣਕਣੀ ਅੱਖ ਤੇ ਬਾਕੀ ਮਾਰਕਿੰਗ ਨਿਸ਼ਾਨੀਆਂ ਸਾਰੀਆਂ ਕੰਪਲੀਟ।
ਹਾਂਜੀ।
ਇਹ ਕਿੰਨੇ ਦੀ ਜਾਊਗੀ ਅੱਜ?
ਇਹ ਲੱਖ ਦੀ ਜਾਊਗੀ ਪੂਰੇ ਦੀ।
ਪੂਰੇ ਲੱਖ ਦੀ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਪਾਲੀ।
ਲੈ ਵੀ, ਇੱਧਰ ਇੱਕ ਝੋਟੀ ਵਿਖਾ ਦਿੰਨੇ ਆ, ਇਹ ਵੀ ਸੂਈ ਆ, ਇੱਕ ਰੰਗ ਬਿਲਕੁਲ ਆ, ਕਰੋ ਚੈੱਕ।
ਇਹ ਵੀ ਪਹਿਲਾ ਸੂਆ ਜੀ।
ਉਹ ਨੀਲੀ ਰਾਵੀ ਦੀ ਆ, ਕਿਸੇ ਭਰਾ ਨੇ ਚਲੋ ਮੋਹਰਾ ਦਾ ਸ਼ੌਂਕ ਪੂਰਾ ਕਰਨਾ ਤੇ ਜੈਡ ਬਲੈਕ ਝੋਟੀ ਆ। ਕਿੰਨਾ ਵੀਰੇ ਤੇ ਥੱਲੇ ਬੋਲਾ ਦੁੱਧ?
ਇਹਦੇ ਥੱਲੇ ਜੀ ਸਾਢੇ ਅੱਠ ਕਿਲੋ ਕੰਡੇ ਵਾਲਾ ਦੁੱਧ ਜੀ।
ਲਓ ਜੀ, ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਵੀਹ ਦਿਨ ਸੂਈ ਨੂੰ, ਮਗਰ ਕੱਟੀ ਜੇ।
ਲਓ ਜੀ, ਮਗਰ ਕੱਟੀ ਹੈ ਤੇ ਕੱਟੀ ਵੀ ਜੈਡ ਬਲੈਕ ਹੀ ਇਹਦੇ ਮਗਰ ਆ, ਠੀਕ ਆ ਜੀ। ਇੱਕ ਵਾਲ ਪੂਛ ਤੇ ਲੈ ਕੇ ਮੱਥੇ ਤੱਕ ਕੱਟੀ ਦੇ ਵੀ ਨੀ ਚਿੱਟਾ ਤੇ ਨਾ ਹੀ ਇਹਦੀ ਮਦਰ ਦੇ।
ਹਾਂਜੀ।
ਤੇ ਇਹ ਰਿੰਕੇ ਵੀਰ ਕੀ ਮੁੱਲ ਦੀ ਜਾਊਗੀ ਅੱਜ?
ਇਹ ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਸਿਰਫ ਬਾਨਵੇਂ ਹਜ਼ਾਰ ਦੀ ਜੈਡ ਬਲੈਕ ਝੋਟੀ ਹੈ ਤੇ ਜੈਡ ਬਲੈਕ ਹੀ ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ।
ਚਵਾਈਆਂ ਚਬੂਈਆਂ ਤੁਸੀਂ ਥਣ ਵੇਖ ਕੇ ਆਪ ਹੀ ਅੰਦਾਜ਼ਾ ਲਾ ਲਿਓ, ਬਹੁਤ ਵਧੀਆ ਚੰਗੀਆਂ ਚਵਾਈ।
ਚਵਾਈ ਬਹੁਤ ਪੋਲੀ ਆ।
ਇੱਧਰ ਇੱਕ ਮੱਝ ਵਿਖਾ ਦਿੰਦੇ ਆ, ਦੂਜਾ ਸੂਆ।
ਹਾਂਜੀ, ਦੂਜਾ ਸੂਆ ਝੋਟੀ ਜੀ, ਚੌਦਾਂ ਪੰਦਰਾਂ ਕਿਲੋ ਵਾਲੀ।
ਦੂਜਾ ਸੂਆ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਦੂਜਾ ਸੂਆ ਆ, ਕਰਾ ਦਿਓ ਚੈੱਕ। ਆਹ ਦੇਖੋ ਜੀ, ਆਹ ਲਓ। ਆ ਰਿੰਕੂ ਵੀਰਾਂ ਦਾ ਵੀ ਮੈਂ ਨਹੀਂ ਭਾਵੇਂ ਰਾਸਿਆਂ ਤੂੰ ਵੀ ਹੱਥ ਲਾ ਲਾ ਵੇ।
ਮੈਂ ਨਾ ਸੰਧੂ ਸਾਹਿਬ, ਜਿੱਦਾਂ ਮਰਜ਼ੀ ਤੁਸੀਂ ਬਹੋ, ਅਗਲੇ ਪਿਛਲੇ ਥਣ ਹੱਥ ਫੜੋ, ਇਹਦੇ ਚੱਡੇ ਨੂੰ ਹੱਥ ਨਾ ਥਣ ਵੀ ਫੜ ਕੇ ਵੇਖੋ।
ਆਹ ਲਓ। ਆ ਨਹੀਂ ਚਲੋ ਕੋਈ ਨਹੀਂ, ਸਾਰਾ ਕੁਝ ਆ ਗਿਆ ਵਿੱਚ। ਰਿੰਕੂ ਵੀਰੇ, ਕੀ ਮੁੱਲ ਦੀ ਜਾਊਗੀ ਝੋਟੀ?
ਇਹ ਸੰਧੂ ਸਾਹਿਬ ਇੱਕ ਪੱਚੀ ਦੀ ਦੇ ਦਾਂਗੇ।
ਲਓ ਜੀ, ਸਵਾ ਲੱਖ ਦੀ ਝੋਟੀ ਆ, ਦੂਜਾ ਸੂਆ, ਆਈ ਖਲੋਤੀ ਆ, ਬਸ ਦੋ ਚੌਂ ਦਿਨਾਂ ਦੇ ਵਿੱਚ ਸੂ ਪੈਣਾ ਇਹਨੇ।
ਆਹ ਵੇਖੋ, ਅੱਗੋਂ ਬਹਿ ਜਾਓ, ਪਿੱਛੋਂ ਬਹਿ ਜਾਓ।
ਆਹ ਵੇਖੋ ਜੀ, ਆਹ ਚੀਜ਼ਾਂ ਨਹੀਂ ਮਿਲਦੀਆਂ ਗੀਆਂ, ਸ਼ਰੀਫੀਆਂ ਸੀਲੀਆਂ ਬਹੁਤ ਘੱਟ ਮਿਲਦੀਆਂ। ਵੇਖੋ ਅੱਧਾ ਅੱਧਾ ਫੁੱਟ ਲੇਵਾ ਬਾਹਰ।
ਪੱਚੀ ਤਰੀਕ ਨੂੰ ਦਿਨ ਪੂਰੇ ਜੇ ਦੇ।
ਇੱਧਰ ਇੱਕ ਨੀਲੀ ਦੀ ਝੋਟੀ ਵਿਖਾਉਣੇ ਆ, ਨੀਲੀ ਦੀ ਮੱਝ ਗਿਣ ਲਿਓ, ਦੂਜਾ ਸੂਆ ਗਿਣਿਓ, ਕੋਈ ਤੀਜਾ ਲਾ ਲਿਓ ਹੈ। ਤੀਜਾ ਸੂਆ ਵੀ ਮੰਨ ਕੇ ਤੁਸੀਂ ਸੌਦਾ ਕਰਿਆ ਜੇ। ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਕੰਪਲੀਟ ਕਰਦੀ ਆ ਤੇ ਫੁੱਲ ਭਾਰੇ ਢਾਂਚੇ ਦੀ ਆ। ਇਹ ਰਿੰਕੇ ਭਾ ਵੈਸੇ ਤਿਆਰੀ ਤੇ ਲੱਗਦੀ ਲੈ ਜੂਗੀ ਪੰਜ ਚਾਰ ਦਿਨ ਜੀ।
ਹਾਂਜੀ, ਇਹਦਾ ਸੰਧੂ ਸਾਹਿਬ ਸਾਢੇ ਸਤਾਰਾਂ ਕਿਲੋ ਦਾ ਪਿਛਲੇ ਸੂਏ ਦਾ ਰਿਕਾਰਡ, ਦੂਜੇ ਸੂਏ ਦਾ।
ਲਓ ਜੀ, ਆਖੂ।